ਸਾਰ ਨੇ ਜੀ, ਇਹ ਸਾਰੇ ਭਈਏ ਇੱਕ ਸਾਰ। ਹਾਂਜੀ, ਇੱਕੋ ਹੀ ਸਾਰ ਨੇ ਜੀ, ਪਤਾ ਨਹੀਂ ਲੱਗਦਾ, ਮੀਕਰਾਂ ਪਾ ਕੇ ਫਿਰੀ ਜਾਂਦੇ ਨੇ। ਸਾਡੀਆਂ ਕੁੜੀਆਂ ਜਾਂਦੀਆਂ ਸਕੂਲ ਨੂੰ, ਇੱਥੇ ਬੁਰਸ਼ ਕਰਨਗੇ ਨੰਗੇ ਹੋ ਕੇ। ਆਪ ਸਾਨੂੰ ਸਾਡੀਆਂ ਧੀਆਂ ਭੈਣਾਂ ਨੇ ਇਹ, ਤੁਸੀਂ ਜੇ ਇਹਨਾਂ ਦੀਆਂ ਹੋਣ ਏਕਣ ਖੜਨਾ ਇਹ।
ਸੋ ਤੁਸੀਂ ਕੀ, ਸਤਿ ਸ਼੍ਰੀ ਅਕਾਲ ਜੀ, ਕੀ?
ਜਾ ਕੇ ਭਈਏ ਉੱਥੇ ਮੋਟਰ ਤੇ ਬਹਿ ਗਏ ਆ ਕੇ ਪੁਲ ਤੇ ਆ ਪਰਲੇ ਤੇ। ਅੱਛਾ। 2 ਵਜੇ ਉਹਨਾਂ ਨੂੰ ਕੁੜੀਆਂ ਨੂੰ ਛੁੱਟੀ ਹੋਈ ਆ, ਭਈਆ ਐ ਬੈਠਾ ਸਾਈਕਲ ਕੋ ਭਈਆਂ ਕੋਲ ਤੇ ਆਪਦਾ ਹੀ। ਜਾਂ ਕੁੜੀਆਂ ਬਰਾਬਰ ਆ ਗਈਆਂ।
ਸਾਈਕਲ ਤੇ ਸੀ ਕੁੜੀਆਂ?
ਨਾ, ਹਾਂ, ਹਾਂ, ਉਹ ਸਾਈਕਲ ਤੇ, ਕੁੜੀਆਂ ਸਾਈਕਲ ਤੇ ਸੀ, ਭਈਆਂ ਕੋਲ ਵੀ ਸਾਈਕਲ ਤੇ। ਜਾਂ ਕੁੜੀਆਂ ਬਰਾਬਰ ਆ ਗਈਆਂ, ਉਹ ਭਈਏ ਨਾਲ ਲੱਤ ਮਾਰੀ। ਉਹ ਕੁੜੀਆਂ ਗਿਰ ਗਈਆਂ ਆ ਕੇ, ਕੁੜੀ ਤੇ ਦੂਏ ਦੂਏ ਉੱਪਰ, ਦੂਏ ਦੂਏ ਉੱਪਰ ਆ। ਕਿਤੇ ਉਧਰੋਂ ਗੱਡੀ ਆਉਂਦੀ ਹੁੰਦੀ ਚਾਰ, ਗੱਡੀ ਸਾਰੀ ਦੈੜ ਕੇ ਲੰਘ ਜਾਂਦੀ ਕੁੜੀਆਂ ਨੂੰ। ਅੱਛਾ। ਹਾਂ।
ਮਤਲਬ ਇਹੋ ਜਿਹੀਆਂ ਹਰਕਤਾਂ ਕਰਦੇ ਆ?
ਹਾਂਜੀ।
ਤੁਸੀਂ ਮੌਕੇ ਤੇ ਸੀਗੇ?
ਮੌਕੇ ਤੇ ਮੈਂ ਕੋਲੇ ਖੜਾ ਤੇ ਜੀ। ਹਾਂ, ਮੌਕੇ ਤੇ ਜੀ ਮੈਂ। ਹਾਂ।
ਤੁਸੀਂ ਵਰਜਿਆ ਨਹੀਂ ਫਿਰ ਬਾਅਦ ਚ ਕਿਹਾ ਉਹਨਾਂ ਨੂੰ?
ਉਹ ਜਿਹੜੇ ਭੱਜ ਗਏ ਜੀ। ਹਾਂ, ਚੱਕ ਸਾਈਕਲ। ਕੁੜੀਆਂ ਨੂੰ ਮੈਂ ਠਾਲਿਆ ਆਪ ਇੱਕ ਸਾਈਕਲ ਚੱਕ ਕੇ। ਹਾਂ।
ਨਹੀਂ ਫਿਰ ਬੰਦੇ ਪਛਾਣੇ, ਪਿੰਡ ਦੇ ਹੀ ਸੀਗੇ ਉਹ?
ਨਾ, ਪਿੰਡ ਦੇ ਨਹੀਂ। ਇਹ ਤਾਂ ਕੇਰਾਂ ਕਿ ਹਾਂ, ਇੱਧਰ ਬੀਹੀ ਪੈ ਗਏ। ਬਸ ਫੇਰ ਨਹੀਂ ਉਹਨਾਂ ਦਾ ਪਤਾ ਲੱਗਿਆ ਕਿੱਧਰ ਨੂੰ ਗਏ। ਬਸ ਫੇਰ ਨਹੀਂ ਉਹ ਗਏ, ਪਤਾ ਲੱਗਿਆ।
ਨਹੀਂ, ਰਹਿੰਦੇ ਉਹ ਜਿਹੜੇ ਤੁਸੀਂ ਕਹਿ ਰਹੇ ਹੋ, ਤੁਹਾਡੇ ਪਿੰਡ 'ਚ ਹੀ ਰਹਿੰਦੇ ਆ ਉਹ ਮੁੰਡੇ ਜਿਹੜੇ, ਜਾਂ ਕੋਈ ਹੋਰ ਪਾਸੇ ਆਸੇ-ਪਾਸੇ ਦੇ ਪ੍ਰਵਾਸੀ ਜਿਹੜੇ ਭਈਏ ਤੁਸੀਂ ਕਹਿ ਰਹੇ ਹੋ?
ਪਿੰਡ 'ਚ ਰਹਿੰਦੇ ਨੇ ਤੇ ਜੀ ਉਹ ਤਾਂ। ਹਾਂ, ਉਹ ਕੋਈ ਨਹੀਂ ਕੀਤੀ, ਮੈਂ ਕੁੜੀਆਂ ਨੂੰ ਕਿ ਨਹੀਂ ਪੈ ਗਿਆ।
ਪਛਾਣ ਨਹੀਂ ਕੀਤੀ ਕੋਈ ਉਹਨਾਂ ਨੇ?
ਹਾਂ, ਉਹਦਾ ਚੱਕ ਕੇ ਮੈਂ ਸਾਈਕਲ ਸੱਟਿਆ, ਜਦੇ ਭੱਜ ਲਏ। ਦੋ ਤਿੰਨ ਮੁੰਡੇ ਮਗਰੋਂ ਆਉਂਦੇ ਭੜੀ ਦੇ, ਉਹ ਕਹਿੰਦਾ ਫੜ ਲੈਣ, ਮੈਂ ਫੜਾਂ ਕਿਵੇਂ? ਮੈਂ ਕੁੜੀਆਂ ਨੂੰ ਸਾਂਭਾਂ ਕਿ ਇਹਨਾਂ ਨੂੰ ਸਾਂਭਾਂ? ਹਾਂ।
ਇੱਕ ਸਾਰ ਨੇ ਜੀ, ਇਹ ਸਾਰੇ ਭਈਏ ਇੱਕ ਸਾਰ। ਹਾਂਜੀ, ਇੱਕੋ ਹੀ ਸਾਰ ਨੇ ਜੀ, ਪਤਾ ਨਹੀਂ ਲੱਗਦਾ, ਮੀਕਰਾਂ ਪਾ ਕੇ ਫਿਰੀ ਜਾਂਦੇ ਨੇ। ਸਾਡੀਆਂ ਕੁੜੀਆਂ ਜਾਂਦੀਆਂ ਸਕੂਲ ਨੂੰ, ਇੱਥੇ ਬੁਰਸ਼ ਕਰਨਗੇ ਨੰਗੇ ਹੋ ਕੇ। ਆਪ ਸਾਨੂੰ ਸਾਡੀਆਂ ਧੀਆਂ ਭੈਣਾਂ ਨੇ ਇਹ, ਤੁਸੀਂ ਜੇ ਇਹਨਾਂ ਦੀਆਂ ਹੋਣ ਏਕਣ ਖੜਨਾ ਇਹ। ਇਹਨਾਂ ਨੂੰ ਕੋਈ ਉਹ ਨਹੀਂ ਹੈਗਾ ਜੀ ਸਾਡਾ।
ਤੁਸੀਂ ਕਹਿੰਦੇ
ਕੁਛ ਨਹੀਂ ਸਾਡਾ, ਅਸੀਂ ਤਾਂ ਕਹਿੰਦੇ ਵੀ ਜਦੋਂ ਦੇ ਜ਼ਿਆਦਾ ਅਸੀਂ ਲੱਗ ਜਾਂਦੇ ਆ ਨਰੇਗਾ ਵਿੱਚ, ਵੀ ਇਹਨਾਂ ਦਾ ਹੀ ਕੂੜਾ ਚੱਕ ਚੱਕ ਕੇ ਇਹਨਾਂ ਨੂੰ ਦਿਨ ਪੂਰੇ ਹੋ ਜਾਂਦੇ ਨੇ। ਇਹਨਾਂ ਦਾ ਕੂੜਾ ਹੀ ਬਹੁਤ ਹੁੰਦਾ, ਤੁਸੀਂ ਜਾ ਕੇ ਦੇਖੋ ਰੋਡ ਤੇ ਕਿੰਨਾ ਪਿਆ ਉਧਰ। ਹੋਰ ਪਥਵਾੜੇ ਵੀ ਨਹੀਂ ਖਾਲੀ, ਸਾਡੇ ਪਾਥੀਆਂ ਵੀ ਦੱਬੀਆਂ ਪਈਆਂ ਨੇ ਇਹਨਾਂ ਦੇ ਵਿੱਚ।
ਇੰਨਾ ਕੁ ਕ੍ਰਾਈਮ ਵੱਧ ਗਿਆ ਜੀ ਸਾਡੇ, ਜਦ ਤੋਂ ਪ੍ਰਵਾਸੀ ਆਏ ਨੇ, ਕ੍ਰਾਈਮ ਔਰ ਨਸ਼ੇ ਦਾ ਬੋਲਬਾਲਾ ਜ਼ਿਆਦੇ ਹੋ ਗਿਆ ਜੀ। ਆਹ ਸਾਡੇ ਸਕੂਲ ਬਣਾਇਆ ਸੀ ਜੀ, ਆਹ ਇਹ ਦਿੱਤਾ ਹੋਇਆ ਪ੍ਰਵਾਸੀਆਂ ਨੂੰ, ਉਹਦੇ ਉੱਪਰ ਹਜੇ ਵੀ ਲਿਖਿਆ ਹੋਇਆ ਸਕੂਲ ਆ ਇਹ। ਦੱਸੋ, ਇਹੋ ਜਿਹੇ ਕੰਮ ਕਰੇ ਵੇ ਨੇ। ਇਹਦੇ ਪਿੱਛੇ 100 ਕਮਰਾ ਜੀ।
ਉਹ ਕਿਹਦਾ ਸਕੂਲ?
ਇਹ ਸਕੂਲ ਰੂਬਲ ਹੈ ਜੀ, ਝੰਬਾਲੇ ਤੋਂ ਆ ਕੇ ਉਹਨਾਂ ਨੇ ਸਕੂਲ ਖੋਲ੍ਹਿਆ ਤੀ ਜੀ। ਸਕੂਲ ਖੋਲ੍ਹਦੇ ਖੋਲ੍ਹਦੇ ਆ ਪ੍ਰਵਾਸੀਆਂ ਨੂੰ ਦੇਤਾ ਜੀ। ਇਹਦੇ ਪਿੱਛੇ ਹੈ ਜੀ, ਉੱਥੋਂ ਮੁਸ਼ਕ ਮਾਰਦਾ। ਹੁਣ ਇਹ ਵੀ ਹੋ ਸਕਦਾ ਵੀ ਉੱਥੇ ਖਬਰ ਬੰਦਾ ਹੀ ਮਰਿਆ ਪਿਆ ਹੋਵੇ ਜੀ। ਪਿੱਛੇ ਕਮਰੇ ਮੁਸ਼ਕ ਮਾਰ ਰਿਹਾ ਜੀ, ਐ ਗੰਦਾ। ਉੱਥੇ ਸ਼ਾਇਦ ਬੰਦਾ ਹੀ ਮਰਿਆ ਪਿਆ। ਨਸ਼ੇੜੀ ਨਸ਼ਾ ਕਰਦੇ ਨੇ ਜੀ ਆ ਕੇ ਪਿੱਛੇ ਕਮਰਿਆਂ 'ਚ।
ਅੱਛਾ, ਸਾਰੇ ਇਹ ਜਿਹੜਾ ਸਕੂਲ ਸੀ, ਇਹਨੂੰ ਪੀਜੀ ਦਾ ਰੂਪ ਦੇਤਾ ਇਸ ਸਕੂਲ ਨੂੰ?
ਪੀਜੀ ਦਾ, ਭਈਏ ਸਾਰੇ ਪ੍ਰਵਾਸੀ ਰੱਖੇ ਹੋਏ ਨੇ।
ਇਹਦਾ ਸਕੂਲ ਪਿੰਡ ਦਾ ਹੀ ਹੈ ਕੋਈ?
ਨਹੀਂ ਜੀ, ਇਹ ਝੰਬਾਲੇ ਦੇ ਨੇ ਜੀ, ਉਹਨਾਂ ਨੇ ਰੱਖਿਆ ਹੋਇਆ। ਇਹਦੇ ਹੀ ਕਹਿੰਦੇ ਨੇ, ਕਹਿੰਦੇ ਸਾਨੂੰ ਇਹ ਤੋਂ ਆਮਦਨ ਆਉਂਦੀ ਹੈ, ਵੀ ਸਕੂਲ ਖੋਲ੍ਹ ਲਓ ਤੁਸੀਂ।
ਤੁਸੀਂ ਇਹ ਕਹਿ ਰਹੇ ਹੋ ਕਿ 4-5 ਹਜ਼ਾਰ ਪ੍ਰਵਾਸੀ, ਪਿੰਡ ਦੀ ਵੋਟ ਕਿੰਨੀ ਹੈ?
1300-1400 ਵੋਟ ਹੈ ਜੀ ਸਾਡੇ ਪਿੰਡ ਦੀ। ਹਾਂ, ਇੰਨੀ ਕੁ ਵੋਟ ਹੈ, ਜ਼ਿਆਦਾ ਵੋਟ ਵੀ ਨਹੀਂ ਹੈਗੀ ਸਾਡੇ ਤਾਂ।
ਪਰ ਜਿਹੜਾ ਤੁਸੀਂ 3-4 ਹਜ਼ਾਰ ਪ੍ਰਵਾਸੀ ਕਹਿ ਰਹੇ ਹੋ ਇੱਥੇ, ਇਹ ਲੋਕ ਪਿੰਡ ਦੇ ਲੋਕਾਂ ਨੇ ਰਹਿਣ ਲਈ ਤਾਂ ਜਗ੍ਹਾ ਤੇ ਪਿੰਡ ਦੇ ਲੋਕਾਂ ਨੇ ਦਿੱਤੀ ਹੋ ਨਾ, ਹੋਰ ਕਿੱਥੇ? ਇੱਥੇ ਨਾ ਤਾਂ ਕੋਈ ਤੰਬੂ ਬਣਿਆ, ਨਾ ਝੋਪੜੀ ਬਣੀ, ਨਾ ਝੁੱਗੀ ਬਣੀ।
ਨਹੀਂ, ਬਾਹਰਲੇ ਪਿੰਡਾਂ ਤੋਂ ਆ ਕੇ ਜੀ, ਜੇ ਕਿਸੇ ਦਾ ਦੂਆ ਕਮਰਾ ਘਰ ਵਾਲਾ ਬਣਾਇਆ ਹੋਇਆ ਸੀ, ਉਹ 'ਚ ਛੋਟੇ ਛੋਟੇ ਕਮਰੇ ਬਣਾਤੇ ਰੱਖਣ ਨੂੰ, ਕੋਈ ਭੜੀ ਦਾ ਜੀ, ਕੋਈ ਬੈਣੇ ਦਾ ਹੈ, ਕੋਈ ਨੂਰਪੁਰੇ ਦਾ ਹੈ, ਕੋਈ ਭਾਦਸੋਂ ਦਾ ਹੈ ਜੀ। ਸਾਡੇ ਪਿੰਡ ਦੇ ਤਾਂ ਇੱਕ ਦੋ ਨੇ ਜੀ ਬਸ, ਬਾਕੀ ਸਾਰੇ ਬਾਹਰਲੇ ਨੇ। ਉਹਨਾਂ ਨੂੰ ਇਹ ਤਕਲੀਫ ਹੈ ਜੀ, ਉਹੀ ਧਮਕੀਆਂ ਦਵਾਉਂਦੇ ਨੇ ਸਾਨੂੰ ਪ੍ਰਸ਼ਾਸਨ ਤੋਂ। ਉਹ ਕਹਿੰਦੇ ਜੀ ਜੇ ਤੁਹਾਨੂੰ ਕੱਢਣ ਆਉਣਗੇ ਪ੍ਰਵਾਸੀਆਂ ਨੂੰ, ਇਹ ਕਹਿ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਖੜਾਂਗੇ, ਅਸੀਂ ਗੋਲੀ ਮਾਰ ਦਾਂਗੇ।
ਭਾਈ ਹਰਜੀਤ ਸਿੰਘ ਜੀ, ਤੁਸੀਂ ਕਹਿੰਦੇ ਆ ਕਿ ਅਸੀਂ ਪ੍ਰਵਾਸੀਆਂ ਦੇ ਖਿਲਾਫ ਆ, ਪਰ ਜਿਹੜੇ ਪ੍ਰਵਾਸੀ ਸਾਫ਼ ਸੁਥਰੀ ਚੀਜ਼ ਵੇਚਦੇ ਆ, ਦੀਪਕ ਵਰਗੇ, ਇਹ ਤਾਂ ਹੁਣ ਚਲੋ ਬਿਮਾਰ ਹੋ ਗਿਆ, ਢਿੱਲਾ ਮੱਠਾ ਹੋ ਗਿਆ, ਪਰ ਮੇਰਾ ਇਲਾਕਾ ਗਵਾਹ ਹੈ ਇਸ ਬੰਦੇ ਦਾ ਕਿ ਅੱਜ ਤੱਕ ਜਿੰਨੇ ਇਹਨੇ ਕੰਮ ਕਰਿਆ, ਸਾਫ਼ ਸੁਥਰਾ ਕਰਿਆ। ਠੀਕ ਹੈ ਜੀ। ਹੁਣ ਉਹ ਥੋੜ੍ਹਾ ਜਿਹਾ ਢਿੱਲਾ ਮੱਠਾ ਰਹਿਣ ਲੱਗ ਗਿਆ, ਤਾਂ ਕਰਕੇ ਆ। ਸਾਫ਼ ਸੁਥਰਾ ਵੇਚੂਗੇ ਤਾਂ ਸਾਰੇ ਪੰਜਾਬੀ ਵੀ ਇਹਨਾਂ ਦਾ ਸਾਥ ਦੇਣਗੇ। ਠੀਕ ਹੈ ਜੀ। ਜੇ ਹੁਣ ਮਤਲਬ ਗੰਦ ਖਿਲਾਉਂਗੇ ਤਾਂ ਪੰਜਾਬੀ ਜ਼ਰੂਰ ਬੋਲਣਗੇ। ਠੀਕ ਆ, ਕਿਉਂਕਿ ਨਾ ਤੁਹਾਡਾ ਗੁੱਸੇ ਦਾ, ਨਾ ਕਿਸੇ ਹੋਰ ਦੇ ਗੁੱਸੇ ਦਾ, ਪੰਜਾਬੀਆਂ ਨੂੰ ਆਪਣੇ ਬੱਚਿਆਂ ਨਾਲ ਪਿਆਰ ਆ। ਠੀਕ ਹੈ ਜੀ। ਇਸ ਕਰਕੇ ਹਰੇਕ ਗੱਲ ਦਾ ਗਲਤ ਮਤਲਬ ਨਾ ਕੱਢਿਆ ਕਰੋ। ਵੀਡੀਓ ਦਾ ਸੰਦਰਭ ਸਿਰਫ ਇੰਨਾ ਕੁ ਤਾ, ਸੁਚੇਤ ਸੁਚੇਤ ਰਹੋ। ਠੀਕ ਹੈ ਜੀ। ਪ੍ਰਵਾਸੀਆਂ ਦਾ ਮੈਂ ਕੋਈ ਦੁਸ਼ਮਣ ਨਹੀਂ ਹੈਗਾ। ਦੀਪਕ ਦੇ ਲਈ ਮੇਰੇ ਚੈਨਲ ਪਰ ਪਾਈਆਂ ਹੋਈਆਂ ਵੀਡੀਓ ਵੀ ਚੈੱਕ ਕਰ ਲਈਂ। ਠੀਕ ਹੈ। ਜਿਹੜੇ ਪ੍ਰਵਾਸੀ ਪੰਜਾਬ ਨੂੰ ਪੂਰਾ ਮਾਣ ਦਿੰਦੇ ਆ, ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਆ, ਸਾਫ਼ ਸਫਾਈ ਨਾਲ ਕਰਦੇ ਆ, ਆਪਾਂ ਉਹਦੇ ਨਾਲ, ਹੋਰ ਹੈਪੀ ਵੀਰ ਠੀਕ ਆ, ਆਪਾਂ ਉਹਨਾਂ ਦੇ ਨਾਲ ਖੜਦੇ ਆ। ਠੀਕ ਆ ਬਾਈ ਜੀ। ਆ ਹੁਣ ਦੇਖੋ ਜੀ, ਸਾਡਾ ਗੋਲਡੀ ਵੀਰ ਆ। ਗੋਲਡੀ ਵੀਰ, ਆਪਾਂ ਪ੍ਰਵਾਸੀਆਂ ਦੇ ਖਿਲਾਫ ਤਾਂ ਨਹੀਂ ਹੈਗੇ। ਆਪਾਂ ਕਹਿੰਦੇ ਵੀ ਸਾਫ਼ ਸੁਥਰਾ ਕੰਮ ਕਰੋ, ਇਮਾਨਦਾਰੀ ਨਾਲ ਕੰਮ ਕਰੋ। ਇਹੀ ਕਹਿੰਦੇ ਆਪਾਂ। ਬਸ। ਤਾਂ ਕਰਕੇ ਹਰਜੀਤ ਸਿੰਘ ਜੀ, ਅੱਛਾ ਚੱਲ ਤੁਹਾਨੂੰ ਨਾ ਇੱਕ ਸਿੰਪਲ ਚ ਸਮਝਾਉਂਦਾ ਹਰਜੀਤ ਸਿੰਘ ਜੀ। ਅਸੀਂ ਹੁਣ ਹਿੰਦੂ ਆ, ਠੀਕ ਹੈ ਜੀ, ਹਿੰਦੂ ਆ, ਪੰਜਾਬ 'ਚ ਰਹਿੰਦੇ ਆ, ਗੁਰੂ ਘਰ ਜਾਂਦੇ ਆ। ਸਾਨੂੰ ਪਤਾ ਉੱਥੇ ਸਾਡੇ ਸਿੱਖ ਭਰਾ ਨੇ ਕਿਆ ਕਾਨੂੰਨ ਬਣਾਇਆ ਹੋਇਆ ਹੈ। ਹੱਥ ਪੈਰ ਧੋਣੇ ਆ, ਸਿਰ ਢੱਕਣਾ ਹੈ, ਠੀਕ ਹੈ ਜੀ। ਗੁਰੂ ਸਾਹਿਬ ਅੱਗੇ ਕਿਵੇਂ ਜਾਣਾ ਇਹ ਮੈਨੂੰ ਪਤਾ ਹੈ, ਬਚਪਨ ਤੋਂ ਕਰਦੇ ਆਏ ਆ ਨਾ, ਇਸ ਕਰਕੇ ਪਤਾ ਹੈ। ਇਹੀ ਚਾਹੁੰਦੇ ਆ ਕਿ ਜਿਹੜੇ ਪ੍ਰਵਾਸੀ ਸਾਡੇ ਇੱਥੇ ਰਹਿਣ, ਜਿਵੇਂ ਸਾਨੂੰ ਪਤਾ ਹੈ ਕਿ ਸਾਡਾ ਕੋਈ ਵੀ ਗਲਤ ਐਕਸ਼ਨ ਕਰਨ ਨਾਲ ਸਾਡੇ ਸਿੱਖ ਭਰਾ ਗੁੱਸਾ ਹੋ ਸਕਦੇ ਆ, ਠੀਕ ਹੈ ਜੀ, ਤਾਂ ਇਹਨਾਂ ਨੂੰ ਵੀ ਪਤਾ ਹੋਵੇ ਕਿ ਆਹ ਗੱਲਾਂ ਤੇ ਪੰਜਾਬੀ ਦੁਖੀ ਹੁੰਦੇ ਆ, ਸਾਨੂੰ ਕੋਸਦੇ ਆ, ਸਾਨੂੰ ਬੁਰਾ ਭਲਾ ਕਹਿੰਦੇ ਆ। ਉਹ ਚੀਜ਼ਾਂ ਬੰਦ ਕਰ ਦੇਣਗੇ, ਪੰਜਾਬੀਆਂ ਨੂੰ ਕੋਈ ਗੁੱਸਾ ਹੀ ਨਹੀਂ ਰਹਿਣਾ ਹੈਗਾ। ਠੀਕ ਹੈ ਜੀ। ਬਾਕੀ ਨਜ਼ਰ ਦਾ ਇਲਾਜ ਹੋ ਸਕਦਾ, ਹਰ ਮਹਾਦੇਵ, ਨਜ਼ਰ ਦਾ ਇਲਾਜ ਹੋ ਸਕਦਾ, ਨਜ਼ਰੀਏ ਦਾ ਨਹੀਂ। ਠੀਕ ਹੈ ਜੀ। ਬਾਕੀ ਗੁੱਸਾ ਨਾ ਕਰਿਆ ਕਰੋ, ਜ਼ਰੂਰੀ ਨਹੀਂ ਹੈਗਾ ਕਿ ਬੰਦਾ ਲੰਬਾ ਹੋਵੇ ਉਹਨੂੰ ਦੂਰ ਤੱਕ ਦਿਖਦਾ ਹੋਵੇ, ਕਈ ਵਾਰ ਨਿਗਾਹ ਦੀ ਐਨਕ ਲੱਗਣ ਵਾਲੀ ਹੁੰਦੀ ਹੈ। ਚੰਗਾ ਜੀ।